ਹੁਣ ਇੱਧਰ ਹੈ, ਇਹ ਤਾਂ ਆਪਣਾ ਨਹੀਂ, ਉਹ ਜਿਹੜਾ ਵੱਡਾ ਪੁਲ ਸੀਗਾ, ਉਹ
ਉਹ ਪਿੱਛੇ, ਉਹ ਪਿੱਛੇ ਹਾਂਜੀ, ਹਾਂਜੀ।
ਇੱਧਰ ਰਹਿ ਗਿਆ ਨਾ।
ਉਹ ਇੱਥੋਂ ਹੈਗਾ ਜੀ 7 ਕਿਲੋਮੀਟਰ।
ਇਹ ਰਸਤਾ ਇਹ ਟੈਂਪਰੇਰੀ ਬਣਾਇਆ ਹੈ?
ਟੈਂਪਰੇਰੀ, ਬਰਸਾਤ ਨੂੰ ਚੱਕ ਲਈਦਾ ਜੀ ਉਸ ਤੋਂ ਬਾਅਦ ਫਿਰ ਇਹ ਰੱਖ
3-4 ਮਹੀਨੇ।
ਇਹ ਵੀ ਤੁਸੀਂ ਬਣਾਇਆ ਹੈ?
ਹਾਂਜੀ, ਹਾਂਜੀ।
ਪਿੰਡ ਨੇ ਬਣਾਇਆ, ਤੁਹਾਡੇ ਪਿੰਡ ਨੇ?
ਨਹੀਂ, ਨਹੀਂ, ਪੰਜ ਚਾਰ ਪਿੰਡ ਕੁਛ ਇੱਧਰ ਪੈਂਦੇ ਜੀ।
ਸਾਡੇ ਪਿੰਡ ਤੋਂ ਸ਼ੁਰੂਆਤ ਕੀਤੀ।
ਇਹ ਰੋਡ ਇੱਧਰੋਂ ਹਿਸਾਬ ਲਾ ਲਓ ਭਾਜੀ, ਗੜ੍ਹਸ਼ੰਕਰ ਨੂੰ ਨਿਕਲ ਜਾਂਦਾ ਜੀ।
Okay, okay.
Hushiarpur ਸਾਨੂੰ ਇਹ ਬਹੁਤ ਛੋਟ ਪੈਂਦਾ ਜੀ। ਇੱਥੋਂ 5 ਮਿੰਟ ਦਾ ਰਸਤਾ ਜੀ, ਜੇ ਆਪਾਂ ਘੁੰਮ ਕੇ ਆਈਏ ਤਾਂ ਪੌਣਾ ਘੰਟਾ, ਘੰਟਾ ਲੱਗ ਜਾਂਦਾ।
ਇੱਥੇ ਕਰ ਦੋ ਜੋੜੇ।
ਇੱਥੇ ਕਰ ਬੋਲ, ਇਹਦੀ ਲਾਈਟ ਜਗਾ ਲਾ ਥੋੜੀ ਜਿਹੀ।
ਚੱਲਦੀ ਹੈ ਜੀ।
ਚੱਲਦੀ ਹੈ?
ਪਹਿਲਾਂ ਮਾੜਾ ਜਿਹਾ ਉਹ ਕਰ ਦਈਏ ਜੀ।
ਹਾਂ। ਤੁਸੀਂ ਕੈਮਰੇ 'ਚ ਹੀ ਦੱਸੋ।
ਬਸ ਠੀਕ ਹੈ, ਉਹ ਕਲੀਅਰ ਹੈ।
ਕੈਮਰੇ 'ਚ ਹੀ ਦੱਸ ਦਿਓ। ਅੱਛਾ, ਅਸੀਂ ਖੜੇ ਆ ਦਿਆਪੁਰ ਮਜਾਰੀ ਪਿੰਡ ਦੇ ਸਾਰੀ ਪੰਚਾਇਤ, ਸਰਪੰਚ ਸਾਹਿਬ, ਪੈਂਚ ਹੋਰੀਂ, ਸਾਰੇ ਲੋਕ ਖੜੇ ਨੇ ਸਾਡੇ ਨਾਲ। ਮੈਂ ਔਰ ਲੱਖਾ ਅੱਜ ਅਸੀਂ ਇੱਥੇ ਆਏ ਸੀਗੇ ਆਪਦੇ ਵਾਹਨ ਮੁਹਿੰਮ 'ਚ। ਇਹਨਾਂ ਦੇ ਪਿੰਡ ਅਸੀਂ ਪੰਚਾਇਤ ਲਾ ਕੇ ਗਏ ਸੀ ਕੁਝ ਦਿਨ ਪਹਿਲਾਂ, ਤੇ ਅੱਜ ਇਹਨਾਂ ਨੇ ਸਾਨੂੰ ਦੱਸਿਆ ਔਰ ਅਰਜੈਂਟਲੀ ਬੁਲਾਇਆ। ਇਹਦੀ ਥੋੜੀ ਥੋੜੀ ਗੱਲ ਤੁਹਾਨੂੰ ਪੰਚ ਤੇ ਸਰਪੰਚ ਵੀ ਦੱਸਣਗੇ। ਮੋਟੀ ਗੱਲ ਮੈਂ ਕਹਿ ਦਿਆਂ ਇੱਕ ਵਾਰੀ ਤੇ ਲੱਖਾ ਕਹਿ ਦੂਗਾ। ਆਹ ਮਾੜਾ ਜਿਹਾ ਵਿਖਾਇਓ ਜੀ, ਆਹ ਆਰਜ਼ੀ ਪੁਲ ਹੈ, ਇਹ ਪਿੰਡ ਵਾਲਿਆਂ ਨੇ ਬਣਾਇਆ ਆਪ। ਆਹ ਨੇੜੇ ਤੇੜੇ ਦੇ ਇੱਕ ਦੋ ਪਿੰਡਾਂ ਨੇ ਰਲ ਕੇ, ਤਿੰਨਾਂ ਪਿੰਡਾਂ ਨੇ, ਤਿੰਨਾਂ ਨੇ ਜੀ, ਤਿੰਨ ਚਾਰ ਪਿੰਡਾਂ ਨੇ ਰਲ ਕੇ ਬਣਾਇਆ ਹੈ। ਔਰ ਸਰਕਾਰ ਇੱਥੇ ਨਹੀਂ ਆਈ। ਇੱਧਰ ਵੱਡਾ ਪੁਲ ਹੈਗਾ ਜਿਹਦਾ ਸਤਿਆਨਾਸ਼ ਹੋ ਚੁੱਕਿਆ ਹੈ ਇੱਧਰਲੇ ਪਾਸੇ। ਇਹ ਕਿਹੜਾ ਪੁਲ? ਐਲਗਰਾਂ ਵਾਲਾ ਪੁਲ ਇੱਧਰਲੇ ਪਾਸੇ ਹੈ, ਜਿਹਦੇ ਉੱਤੋਂ ਆਵਾਜਾਈ ਬੰਦ ਹੈ, ਪਰ ਰਾਤ ਨੂੰ ਕਿਤੇ ਕਿਤੇ ਮਾਈਨਿੰਗ ਵਾਲੇ ਟਿੱਪਰ ਜ਼ਰੂਰ ਲੰਘ ਜਾਂਦੇ ਨੇ। ਵੈਸੇ ਤੁਸੀਂ ਆ ਜਿਵੇਂ ਅਸੀਂ ਆਏ ਆ ਧੱਕੇ ਖਾਂਦੇ ਥੱਲੇ ਦੀ, ਔਰ ਜਦੋਂ ਮੀਂਹ ਪੈ ਜਾਂਦਾ ਇਹ ਆਰਜ਼ੀ ਪੁਲ ਚੱਕ ਲਿਆ ਜਾਂਦਾ ਹੈ, ਫਿਰ ਇੱਥੋਂ ਪਿੰਡਾਂ ਵਾਲੇ ਰੱਬ ਆਸਰੇ। ਹੁਣ ਅਰਜੈਂਟ ਕੀ ਹੈ? ਅਰਜੈਂਟ ਇਹ ਹੈ ਵੀ ਇੱਥੇ ਕੁਝ ਏਰੀਆ ਸੀ ਜਿਹੜੀ ਥਾਂ ਤੇ ਬਿਲਕੁਲ ਮਾਈਨਿੰਗ ਨਹੀਂ ਹੋ ਰਹੀ ਸੀ, ਔਰ ਉਹਦੀ ਮਾਈਨਿੰਗ ਨਾ ਹੋਣ ਦੀ ਵਜ੍ਹਾ, ਜਿਹਦੇ ਨਾਲ ਪਿੰਡਾਂ ਨੂੰ ਤੇ ਇਲਾਕੇ ਨੂੰ ਨੁਕਸਾਨ ਕੀ ਹੋ ਰਿਹਾ ਹੈ, ਉਹ ਤੁਹਾਨੂੰ ਸਰਪੰਚ ਸਾਹਿਬ ਤੇ ਪੰਚ ਸਾਹਿਬ ਦੱਸਣਗੇ। ਅੱਜ ਇਹਨਾਂ ਨੇ ਕੁਝ ਬੰਦੇ ਇੱਥੇ ਆਏ ਸੀ ਇਸ ਸਿਲਸਿਲੇ 'ਚ ਮਾਈਨਿੰਗ ਦੇ ਇਰਾਦੇ ਨਾਲ, ਜਿਹੜੇ ਇਹਨਾਂ ਨੂੰ ਵੇਖ ਕੇ ਭੱਜ ਭਜਾ ਗਏ ਨੇ। ਹੁਣ ਸਾਨੂੰ ਇਹਨਾਂ ਨੇ ਸੱਦਿਆ ਇੱਥੇ, ਸਾਨੂੰ ਡਿਟੇਲ ਵੀ ਦੱਸੀ ਹੈ। ਮੈਂ ਚਾਹੂੰਗਾ ਸਰਪੰਚ ਸਾਹਿਬ ਤੁਸੀਂ ਤੇ ਭੋਡਾ ਇੱਕ ਵਾਰੀ ਲੱਖਾ, ਉਸ ਤੋਂ ਤੂੰ ਲੱਖੇ ਬਾਅਦ ਚ ਕਹਿ ਦੀਂ ਇਹਨਾਂ ਦੇ ਕਹਿਣ ਤੋਂ, ਨਹੀਂ ਤਾਂ ਜਾਂ ਪਹਿਲਾਂ ਜਾਂ ਤੂੰ ਹੁਣ ਕਹਿ ਦੇ, ਲੱਖਾ ਬੋਲ ਦਿੰਦਾ, ਉਸ ਤੋਂ ਬਾਅਦ ਸਰਪੰਚ ਸਾਹਿਬ ਤੇ ਭੋਡਾ ਦੱਸਣਗੇ ਐਗਜ਼ੈਕਟਲੀ ਕੀ ਮਸਲਾ ਹੈ। ਔਰ ਮੈਂ ਇੱਕ ਜ਼ਰੂਰ ਕਹਿ ਦਿੰਨਾ, ਵਾਰਨਿੰਗ ਦੇ ਦਿੰਨਾ, ਜੇ ਇਲਾਕੇ ਵਾਲਿਆਂ ਦੀ ਮਰਜ਼ੀ ਤੋਂ ਬਿਨਾਂ ਜੇ ਪਿੰਡ ਵਾਲਿਆਂ ਦੀ ਮਰਜ਼ੀ ਤੋਂ ਬਿਨਾਂ ਗਲਤ ਚੀਜ਼ ਕੀਤੀ ਗਈ, ਗੈਰ ਕਾਨੂੰਨੀ ਚੀਜ਼ ਕੀਤੀ ਗਈ, ਲੋਕਾਂ ਦੇ ਖਿਲਾਫ ਕੀਤੀ ਗਈ, ਤਾਂ ਤੁਸੀਂ ਇਹ ਛੱਡੋ, ਅਸੀਂ ਫਿਰ ਦੂਜੀਆਂ ਵੀ ਬੰਦ ਕਰਾਵਾਂਗੇ ਔਰ ਪੰਜਾਬ ਨੂੰ ਇੱਥੇ ਸੱਦਾਂਗੇ।
ਪੰਜਾਬ ਦੀ ਬਰਬਾਦੀ ਦਾ ਦ੍ਰਿਸ਼ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਵੀ ਆਹ ਸਾਰਾ ਪਿੱਛੇ ਦਿਖਾ ਦੇ, ਇਹ 150 ਏਕੜ ਦੇ ਵਿੱਚ ਇੱਥੇ ਸਾਰੀ ਇਹ ਮਾਈਨਿੰਗ ਜਿਹੜੀ ਖੁਦਾਈ ਹੈ, ਇਹ ਕਰਨ ਨੂੰ ਫਿਰਦੇ ਆ। ਇਹ ਸਾਰਾ ਇਲਾਕਾ ਤਬਾਹ ਕੀਤਾ ਜਾ ਰਿਹਾ, ਖਾਸ ਤੌਰ ਤੇ ਨੰਗਲ ਦਾ, ਰੋਪੜ ਦਾ ਜਿਹੜਾ ਏਰੀਆ ਹੈ, ਇਹ ਸਾਰੀ ਨਜਾਇਜ਼ ਤੌਰ ਤੇ ਜਿਹੜੀ ਖੁਦਾਈ ਹੋ ਰਹੀ ਹੈ, ਮਾਈਨਿੰਗ ਹੋ ਰਹੀ ਹੈ।
ਇਹੀ ਬਚਿਆ ਜੀ।
ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਗਿੱਛ ਨਹੀਂ। ਪਹਿਲਾਂ ਇੱਥੇ ਖੁਦਾਈ ਕਰਾਉਂਦੇ ਰਹੇ ਬਾਦਲ, ਫਿਰ ਕਾਂਗਰਸ ਆ ਗਏ, ਹੁਣ ਆ ਵੋਕਰ ਵਾਲੇ ਆ ਗਏ। ਕੁਝ ਨਹੀਂ ਬਦਲਿਆ ਇੱਥੇ, ਉਹੀ ਉਹੀ ਹਾਲਾਤ ਨੇ। ਬਹੁਤ ਬੁਰਾ ਹਾਲ ਆ ਲੋਕਾਂ ਦਾ, ਪੁਲ ਰੁੜੇ ਪਏ ਨੇ। ਆ ਦੇਖਾ ਇਹ ਤੁਹਾਨੂੰ ਬਾਈ ਅੰਤੋਜ ਨੇ ਆ ਪੁਲ, ਆਰਜੀ ਪੁਲ ਬਣਾਇਆ ਹੋਇਆ ਐਲਕਾਂ ਦਾ ਪੁਲ ਥੱਲੋਂ ਤੇ ਖੁਦਾਈ ਕਰਤੀ, ਉਹ ਵੱਡਾ ਪੁਲ ਬਣਿਆ 14 ਚ, ਥੱਲੋਂ ਖੁਦਾਈ ਕਰਤੀ, ਉਹ ਥੱਲੇ ਪਿੱਲਰ ਜੇ ਹੈਗੇ ਜਿਹੜੇ ਖੰਭੇ ਜੇ ਖੜੇ ਆ, ਉਹ ਹਵਾ 'ਚ ਲਮਕ ਗਏ ਤੇ ਪੁਲ ਵਿਚਾਲੋਂ ਪਾਟ ਗਿਆ।
ਪਿੰਡ ਵਾਲੇ।
ਆਹ ਹਾਲਾਤ ਹੈ ਜਿਹੜੇ ਇਹ ਸਰਕਾਰ ਦਾਅਵੇ ਕਰਦੀ ਨਹੀਂ ਸਕਦੀ, ਭਗਵੰਤ ਮਾਨ, ਕੇਜਰੀਵਾਲ, ਕਿ ਅਸੀਂ ਕੋਈ ਨਜਾਇਜ਼ ਨਹੀਂ ਕੰਮ ਹੋਣ ਦੇਣਾ, ਕੋਈ ਰਿਸ਼ਵਤਖੋਰੀ ਨਹੀਂ ਚੱਲਣ ਦੇਣੀ, ਪਾਰਦਰਸ਼ੀ ਹੋਊਗਾ ਸਾਰਾ ਕੰਮਕਾਰ। ਆਹ ਹਾਲਾਤ ਦੇਖੋ ਲੋਕਾਂ ਦੇ, ਤਰਾਹ ਤਰਾਹ ਕਰਦੇ ਪਏ ਲੋਕ। ਸਾਰਾ ਏਰੀਆ ਇਹ 100-100 ਫੁੱਟ ਡੂੰਘੇ ਟੋਏ ਪੱਟਤੇ, 100-100 ਫੁੱਟ ਡੂੰਘੇ।
ਮਿੱਟੀ ਤਾਂ ਛੱਡੀ ਨਹੀਂ, ਰੇਤ ਤਾਂ ਛੱਡੀ ਨਹੀਂ ਕਿਤੇ, ਆਹ ਪੱਥਰ ਰਹਿ ਗਏ ਆ।
ਆਹ ਸਾਰਾ ਹਾਲਾਤ ਇਹੋ ਜਿਹੇ ਬਣਾਤੇ ਆ। ਸੋ ਬਾਕੀ ਜਿਹੜੀ ਗੱਲਬਾਤ ਆ, ਉਹ ਪਿੰਡ ਵਾਲੇ ਦੱਸਣਗੇ, ਪਰ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਆ ਵੀ ਅਸੀਂ ਹੁਣ ਇਸ ਇਲਾਕੇ 'ਚ ਆਏ ਹੋਏ ਆ। ਅਸੀਂ ਜਿਹੜਾ ਵਹਿਣ ਸ਼ੁਰੂ ਕੀਤਾ ਪਾਣੀਆਂ ਦਾ, ਜੋ ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ, ਇਹ ਰੋਪੜ ਤੋਂ ਸ਼ੁਰੂ ਹੋਏ ਆ, ਜਦੋਂ ਸਤਲੁਜ ਸ਼ੁਰੂ ਹੁੰਦਾ, ਉਹਦੇ ਤਹਿਤ ਇੱਥੇ ਜਿਹੜੀਆਂ ਲੋਕਾਂ ਦੀਆਂ ਲੋਕਲ ਇੱਥੋਂ ਦੇ ਮੁੱਦੇ ਨੇ, ਸਮੱਸਿਆਵਾਂ ਨੇ, ਉਹ ਵੀ ਬਹੁਤ ਗੰਭੀਰ ਨੇ। ਇੱਥੇ ਇੰਨੀਆਂ ਖੱਡਾਂ ਡੂੰਘੀਆਂ ਕਰਤੀਆਂ, ਪਾਣੀ ਯਕਦਮ ਜਿਹੜਾ ਹੱਥ ਨਾਲ ਹੀ ਪਾਣੀ ਕੱਢ ਲਿਆ ਜਾਂਦਾ ਸੀ, ਉਹ ਪਾਣੀ 100-100, 200-200, 400-400 ਫੁੱਟ ਤੇ ਇੱਥੇ ਪਾਣੀ ਚਲਿਆ ਗਿਆ। ਸੋ ਇਹ ਵਿਚਾਰਿਆਂ ਨੂੰ ਨਾ ਉਹ ਗੱਲ ਆ ਵੀ ਖੂਹ ਦੇ ਕੋਲੇ ਰਹਿ ਕੇ ਵੀ ਪਿਆਸੇ ਐ, ਦਰਿਆ ਕੋਲ ਦੀ ਲੰਘਦਾ ਹੈ, ਪਰ ਪਾਣੀ ਇਹਨਾਂ ਕੋਲੇ ਹੈ ਨਹੀਂ। ਤੇ ਜੋ ਨਜਾਇਜ਼ ਧੱਕਾ ਇਹਨਾਂ ਨਾਲ ਹੋ ਰਿਹਾ ਹੈ, ਉਹਦੀ ਸਰਪੰਚ ਸਾਹਿਬ ਆਪਣੀ ਜ਼ਬਾਨੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਹੈਗਾ ਜੀ, ਇਹਨਾਂ ਨੇ ਅੱਜ ਇੱਕ ਡਰਾਮਾ ਰਚਿਆ ਕੱਲ੍ਹ ਕਿ ਅਸੀਂ ਪੁਲ ਬਣਾਉਣ ਲੱਗੇ। ਕੋਈ ਪੁਲ ਪੁਲ ਨਹੀਂ ਬਣਨਾ ਥਾ। ਉਹਨਾਂ ਨੇ ਇੱਥੇ ਮਾਈਨਿੰਗ ਨੂੰ ਮਸ਼ੀਨਾਂ ਲਗਾਉਣੀਆਂ ਸੀ, ਕਿਉਂਕਿ ਅੱਗੇ ਭਲਾਣ ਖਤਮ ਕਰਤਾ ਇਹਨਾਂ ਨੇ, ਨਾਨਗਰਾ ਖਤਮ ਕਰਤਾ, ਹੁਣ ਇਹਦੀ ਵਾਰੀ ਆ ਗਈ। ਇਹਨਾਂ ਨੇ ਮਸ਼ੀਨਾਂ ਤਿਆਰ ਕੀਤੀਆਂ ਹੋਈਆਂ ਹੈ, ਮਾਈਨਿੰਗ ਸ਼ੁਰੂ ਹੋ ਰਹੀ ਹੈ। ਚਲੋ ਮੰਨ ਲਓ ਪਿਛਲੀ ਸਰਕਾਰ ਸੀ ਕਾਂਗਰਸ ਦੀ, ਉਸ ਵੇਲੇ ਮਾਈਨਿੰਗ ਸ਼ੁਰੂ ਹੋਈ, ਅਸੀਂ ਪਿੰਡ ਇਕੱਠਾ ਹੋਇਆ, ਉਹਨਾਂ ਨੇ ਬੰਦ ਕਰਤੀ, ਇੱਥੋਂ ਚਲੇ ਗਏ, ਮੁੜ ਕੇ ਨਹੀਂ ਆਏ। ਇਹਨਾਂ ਦੀ ਅੱਖ ਹੈਗੀ ਹੁਣ ਇਸ ਜ਼ਮੀਨ ਪਰ, 150 ਕਿੱਲੇ ਪਰ। ਇਹ ਤੋਂ ਬਾਅਦ ਤਿੰਨ ਪਿੰਡ ਤਾਂ ਬਰਬਾਦ ਹੋ ਜਾਣਗੇ ਉਹ ਪਰਲੇ ਸਾਹਮਣੇ ਹੜ੍ਹ ਨਾਲ। ਤਿੰਨ ਪਿੰਡ ਖਤਮ, ਮਜਾਰੀ ਖਤਮ, ਸਾਡਾ ਇਸ ਇਲਾਕੇ ਨਾਲ ਕਨੈਕਸ਼ਨ ਟੁੱਟ ਜਾਣਾ। ਇਹ ਤੋਂ ਬਾਅਦ 50 ਫੁੱਟ ਜਿਹੜੀ ਮਾਈਨਿੰਗ ਹੋਣੀ ਹੈ ਨਾ, ਪਹਿਲਾ ਨੰਬਰ ਤਾਂ ਮੈਨੂੰ ਇਹ ਦੱਸਣ ਵੀ ਤੁਹਾਡੇ ਕੋਲ ਮਾਈਨਿੰਗ ਦੀ ਪਹਿਲਾਂ ਇਹਦਾ ਆਪਸ਼ਨ ਤਾਂ ਕਰੋ।
ਮਸ਼ੀਨਾਂ
ਆਪਸ਼ਨ ਕੀਤੀ ਨਹੀਂ ਗੀ?
ਨਹੀਂ ਜੀ ਨਹੀਂ, ਆਪਸ਼ਨ ਕੁਛ ਨਹੀਂ ਹੈ ਜੀ, ਕੁਛ ਨਹੀਂ ਹੋਇਆ ਵਾ।
ਮਸ਼ੀਨਾਂ ਨੂੰ ਤੇਲ।
ਤੇ ਫਿਰ ਪੱਟਣ ਕੌਣ ਆਇਆ ਸੀਗਾ?
ਸਵੇਰੇ ਨਾ ਜੀ ਸਾਰਾ ਮਹਿਕਮਾ ਇਕੱਠਾ ਹੋ ਕੇ ਆ ਗਿਆ ਜੀ ਡਰਾਮੇ ਕਰਨ ਵਾਸਤੇ।
ਸੁਣ ਲਓ, ਮੈਂ ਕਾ ਡਰਾਮਾ ਕਰਕੇ ਆਇਆ ਤਾਂ ਉਹਨਾਂ ਨੇ ਝੰਡੀਆਂ ਲਾ ਕੇ ਚਲੇ ਜਾਣਾ ਤਾਂ ਨਾ ਪੋਲੂਸ਼ਨ ਬੋਰਡ ਦੀ ਕੋਈ ਪਰਚੀ ਨਾ ਕਿਸੇ ਦੀ ਪਰਚੀ। ਜਦ ਆਪਾਂ ਕਰਾਣੀ ਨਹੀਂ ਚਾਹੁੰਦੇ, ਮੈਂ ਸਰਕਾਰ ਨੂੰ ਕਿਸ ਸਿਰਦਰਦੀ ਹੈ ਜੀ, ਕਿਉਂ ਕਰੇ?
ਦੇਖੋ ਜੀ, ਆ ਪਿੱਛੇ
ਇਹ ਜ਼ਮੀਨਾਂ ਜਿਹੜੀਆਂ ਤੁਹਾਡੀ ਮਾਲਕੀ ਦੀਆਂ?
ਇਹ ਨਾ ਇਹ ਤੋਂ ਬਾਅਦ ਸਾਡੀ ਮਾਲਕੀ ਜ਼ਮੀਨ ਹੈ ਸਾਰੀ ਜੀ ਆਲੇ ਦੁਆਲੇ।
ਨਹੀਂ ਪੰਚਾਇਤ ਹੈ ਜੀ,
ਅੱਛਾ, ਹਾਂ,
ਆਹ ਪੰਚਾਇਤ ਦੀ ਜ਼ਮੀਨ ਹੈ, ਉਹ ਸਾਡੀ ਮਾਲਕੀ ਜ਼ਮੀਨ ਹੈ 100 ਕਿੱਲਾ।
ਇੱਧਰ ਵੀ ਮਾਲਕੀ ਹੈ।
ਅੱਜ ਆਪਾਂ ਖੜਿਆ ਪੰਚਾਇਤੀ ਹੈ।
ਫੁੱਟ ਜਿਹੜੀ ਮਾਈਨਿੰਗ ਹੋਣੀ ਹੈ ਨਾ, ਪਹਿਲਾ ਨੰਬਰ ਤਾਂ ਮੈਨੂੰ ਇਹ ਦੱਸਣ ਵੀ ਤੁਹਾਡੇ ਕੋਲ ਮਾਈਨਿੰਗ ਦੀ ਪਹਿਲਾਂ ਇਹਦਾ ਆਪਸ਼ਨ ਤਾਂ ਕਰੋ। ਮਸ਼ੀਨਾਂ
ਅੱਛਾ, ਆਪਸ਼ਨ ਕੀਤੀ ਨਹੀਂ ਗੀ?
ਨਹੀਂ ਜੀ ਨਹੀਂ, ਆਪਸ਼ਨ ਕੁਛ ਨਹੀਂ ਹੈ ਜੀ, ਕੁਛ ਨਹੀਂ ਹੋਇਆ ਵਾ।
ਮਸ਼ੀਨਾਂ ਨੂੰ ਤੇਲ।
ਤੇ ਫਿਰ ਪੱਟਣ ਕੌਣ ਆਇਆ ਸੀਗਾ?
ਸਵੇਰੇ ਨਾ ਜੀ ਸਾਰਾ ਮਹਿਕਮਾ ਇਕੱਠਾ ਹੋ ਕੇ ਆ ਗਿਆ ਜੀ ਡਰਾਮੇ ਕਰਨ ਵਾਸਤੇ।
ਸੁਣ ਲਓ, ਮੈਂ ਕਾ ਡਰਾਮਾ ਕਰਕੇ ਆਇਆ ਤਾਂ ਉਹਨਾਂ ਨੇ ਝੰਡੀਆਂ ਲਾ ਕੇ ਚਲੇ ਜਾਣਾ ਤਾਂ ਨਾ ਪੋਲੂਸ਼ਨ ਬੋਰਡ ਦੀ ਕੋਈ ਪਰਚੀ ਨਾ ਕਿਸੇ ਦੀ ਪਰਚੀ। ਜਦ ਆਪਾਂ ਕਰਾਣੀ ਨਹੀਂ ਚਾਹੁੰਦੇ, ਮੈਂ ਸਰਕਾਰ ਨੂੰ ਕਿਸ ਸਿਰਦਰਦੀ ਹੈ ਜੀ, ਕਿਉਂ ਕਰੇ?
ਦੇਖੋ ਜੀ, ਆ ਪਿੱਛੇ
ਇਹ ਜ਼ਮੀਨਾਂ ਜਿਹੜੀਆਂ ਤੁਹਾਡੀ ਮਾਲਕੀ ਦੀਆਂ?
ਇਹ ਨਾ ਇਹ ਤੋਂ ਬਾਅਦ ਸਾਡੀ ਮਾਲਕੀ ਜ਼ਮੀਨ ਹੈ ਸਾਰੀ ਜੀ ਆਲੇ ਦੁਆਲੇ।
ਨਹੀਂ ਪੰਚਾਇਤ ਹੈ ਜੀ,
ਅੱਛਾ, ਹਾਂ,
ਆਹ ਪੰਚਾਇਤ ਦੀ ਜ਼ਮੀਨ ਹੈ, ਉਹ ਸਾਡੀ
ਇੱਧਰ ਵੀ ਮਾਲਕੀ ਹੈ,
ਅੱਜ ਆਪਾਂ ਖੜਿਆ ਪੰਚਾਇਤੀ ਹੈ।
ਮਾਲਕੀ ਜ਼ਮੀਨ ਹੈ 100 ਕਿੱਲਾ। ਇਹ ਪੰਚਾਇਤੀ ਹੈ, ਆਹ 100 ਕਿੱਲਾ
ਇਹ ਪੰਚਾਇਤੀ ਹੈ ਜੀ।
ਪੰਚਾਇਤੀ ਹੈ ਔਰ ਇਹਦੇ 'ਚ ਬੜੀ ਗੱਲ ਹੈ ਜੀ, ਇਹ ਜਿਹੜਾ
ਮਾਲਕੀ ਹੈ। ਇੱਧਰ ਆ ਜਾਓ।
ਆਹ ਸਾਹਮਣੇ ਦੇਖੋ ਜੀ ਕਿੰਨਾ ਹੜ
ਆਹ
ਪੰਚਾਇਤੀ ਹੈ ਜੀ, ਵੇਚ ਨਹੀਂ ਸਕਦਾ ਕੋਈ।
ਗਿਆ, ਆਹ ਦੇਖੋ ਜੀ ਹੜ ਕਿੰਨਾ ਤਕੜਾ, 2-2.5 ਕਿੱਲੇ ਹੜ।
ਖੱਬੇ ਮਾਲਕੀ ਜ਼ਮੀਨ ਹੈ, ਆਹ ਸਾਰੀ ਮਾਲਕੀ ਜ਼ਮੀਨ ਹੈ।
ਹੈ ਸਰਪੰਚ ਸਾਹਿਬ, ਜਿਹੜਾ ਪੱਥਰ ਹੈ ਇਹ ਮੈਨੂੰ ਇੱਥੇ ਦੇਖਿਆ, ਮੈਂ ਵੀ ਸਾਰੇ ਏਰੀਏ 'ਚ ਘੁੰਮਦਾ, ਇੰਨਾ ਪੱਥਰ ਕਿਤੇ
ਹਾਂ,
ਇਹ ਵੀ ਚੱਕ ਹੋ ਗਿਆ ਜੀ।
ਨਹੀਂ ਦਿਖਦਾ ਵੀ ਇਹ ਜੰਮ ਪੱਥਰ ਇੱਥੇ ਬਚਿਆ ਵਾ ਕਿੱਦਾਂ ਹੈ?
ਸਵੇਰੇ ਨਾ ਜੀ ਭਾਜੀ ਚੱਕਿਆ
ਪਤਾ ਕਿਉਂ ਬਚਿਆ ਇਹ?
ਸੁਣੋ।
ਮੈਂ ਦੱਸਦਾ ਕਿਉਂ ਬਚਦਾ। ਨਾਨਕਰਾ ਪਿੰਡ ਦੇ ਵਿੱਚ ਰੱਜ ਕੇ ਮਾਈਨਿੰਗ ਹੁੰਦੀ, ਸਿੱਧੇ ਨਾਨਕਰਾ ਵਿੱਚ 50 ਫੁੱਟ 100 ਫੁੱਟ। ਜਦੋਂ ਬਰਸਾਤ ਨੂੰ ਪਾਣੀ ਆਉਂਦਾ ਨਾ, ਆਹ ਪਾਣੀ ਆ ਰਿਹਾ, ਇੱਕਦਮ 100 ਫੁੱਟ ਪਾਣੀ ਗਿਰਦਾ। ਉਹ ਸਾਡਾ ਆ ਸਾਰਾ ਹੜਾ ਕੇ ਲੈ ਗਿਆ ਸਾਡਾ।
ਪਿੱਛੇ ਖਾਰ ਪੈ ਗਿਆ, ਆ ਸਾਡੀ ਖਾਰ ਪੈ ਗਈ ਸਾਰੀ।
ਆ ਜਿੰਨੀ ਹੜਾਈ ਹੋਈ ਨਾ ਸਾਡੀ, ਇਹ ਮਾਈਨਿੰਗ ਨਹੀਂ ਹੋਈ, ਹੜ ਕੇ ਉੱਥੇ ਪੈ ਗਿਆ। ਇਸ ਵਾਰ ਉਹਨੇ ਫਿਰ ਕੱਢ ਲਿਆ। ਹੁਣ ਬਰਸਾਤ ਪੈਣੀ, ਫੇਰ ਹੜ ਕੇ ਜਾਊਗਾ।
ਅੱਗੇ
ਉਹਨਾਂ 'ਚ ਪੈ ਰਿਹਾ, ਉਹ ਤਾਂ ਨਜ਼ਾਰੇ 'ਚ ਬੈਠੇ ਆ।
ਪੂਰਾ ਲੱਗ ਰਿਹਾ।
ਆ ਪਿੱਛੇ ਨਾ ਜੀ ਪੈਪ ਹੈ ਭਾਜੀ, ਆ ਪਾਈਪ ਲਿਆਏ ਤੇ ਅਸੀਂ ਬੰਦਿਆਂ ਦੇ ਸਹਿਯੋਗ ਨਾਲ ਕਿ ਉੱਥੋਂ ਬੜੀ ਗੱਡੀ ਨਹੀਂ ਜੀ ਟੱਪਦੀ, ਨਾ ਕੋਈ ਮੱਝ ਵਾਲਾ ਟੈਂਪੂ ਜਾਂ ਕੋਈ ਤੂੜੀ ਵਾਲਾ ਭਾਜੀ ਕੁਛ ਨਹੀਂ ਟੱਪਦਾ, ਕਿਉਂਕਿ ਉੱਪਰੋਂ ਉਹਨੂੰ ਤਾਂ ਫਿਰ ਨੁਕਸਾਨ ਹੈ ਭਾਰੀ ਗੱਡੀ ਦਾ।
ਥੋੜਾ ਲੱਗ ਰਿਹਾ। ਨਹੀਂ ਨਹੀਂ, ਜੇ ਮੰਨ ਲਓ, ਸੁਣ ਲਓ ਗੱਲ,
ਇਹ ਸਾਨੂੰ ਪਾਈਪ ਨਹੀਂ ਪਾਣ ਦਿੱਤੇ ਜੀ।
ਇੱਕ ਮਿੰਟ, ਇਹ ਪਾਈਪਾਂ ਤੁਸੀਂ ਲੈ ਕੇ ਆਏ ਹੋ?
ਅਸੀਂ ਆਪ ਲੈ ਕੇ ਆਏ ਇੱਥੇ ਕਿ ਚੱਲ ਟੱਪਣ ਨੂੰ ਰਸਤਾ
ਹਾਂਜੀ ਹਾਂਜੀ, ਇਹ ਆਪ ਅਸੀਂ ਬੰਦਿਆਂ ਨੇ ਮੋਹਰੇ ਹੋ ਕੇ ਦੋ ਚੌਂ
ਪੈਪ ਪਾਉਣ ਨਹੀਂ ਦਿੱਤੇ
ਬਣਾ ਲਈਏ।
ਨਹੀਂ ਪਾਣ ਦਿੱਤੇ ਜੀ।
ਕਿਉਂ?
ਪਿੰਡ ਦੇ ਦਿਆਪੁਰ ਦੇ ਸਰਪੰਚ ਨੇ ਪੈਪ ਨਹੀਂ ਪਾਣ ਦਿੱਤੇ, ਕਹਿੰਦੇ ਇੱਥੇ ਮਾਈਨਿੰਗ ਹੋਣੀ। ਅੱਜ ਉਹੀ ਸਰਪੰਚ ਨਾਲ ਆਇਆ ਸੀਗਾ ਉਹਨਾਂ ਦੀ ਮਿੰਨਤੀ ਕਰਾਉਣ ਵਾਸਤੇ, ਜਿਹਦੀ ਪੰਚਾਇਤ ਹੈ ਨਾ ਜੀ ਇਹ।
ਅੱਛਾ, ਅਸਲ ਤਾਂ ਇਹ ਪਤਾ ਕੀ ਹੈ, ਇਹ ਜਿਹੜੇ ਸਾਡੇ ਆਪ ਦੇ ਦੋਗਲੇ ਗਦਾਰ ਇਹਨਾਂ ਨਾਲ ਰਲੇ ਵੇ, ਆਪਾਂ ਨੁਕਸਾਨ ਉਹਨਾਂ ਕਰਕੇ ਹੀ ਖਾ ਰਹੇ ਹਾਂ ਨਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਉਹਨਾਂ ਕਰਕੇ ਖਾ ਰਹੇ ਜੀ। ਫਿਰ ਉਹ ਮਤਲਬ ਇੱਕ ਤਰ੍ਹਾਂ ਆਪਣੇ ਆਪ ਨੂੰ ਗੁੱਸਾ ਹੋ ਕੇ ਗਿਆ।
ਜੇ ਤਾਂ ਅਸੀਂ
ਇੱਕ ਦੱਸਿਓ ਜੇ, ਆਹ ਆਰਜ਼ੀ ਪੁਲ ਤਾਂ ਤੁਸੀਂ ਬਣਾਇਆ ਹੈ, ਤੇ
ਹਾਂਜੀ,
ਠੀਕ ਹੈ,
ਸਰਕਾਰ ਵੱਲੋਂ ਕੀ ਇੰਤਜ਼ਾਮ ਹੈ? ਇੱਥੋਂ ਲੋਕ ਕਿਵੇਂ ਜਾਣਗੇ?
ਕੋਈ ਇੰਤਜ਼ਾਮ ਨਹੀਂ ਹੈ
ਕੋਈ
ਕੋਈ ਇੰਤਜ਼ਾਮ ਨਹੀਂ,
ਨਹੀਂ ਜੀ, ਨਹੀਂ।
ਇੰਤਜ਼ਾਮ ਨਹੀਂ।
ਭੁੱਲੇ ਬੈਠੇ ਆ।
ਬਰਸਾਤ ਨੂੰ ਨਾ ਭਾਜੀ ਜਦੋਂ ਇਹ ਚੱਕ ਹੋ ਜਾਣਾ ਨਾ ਜੀ,
ਤੁਸੀਂ ਕੰਮ ਕਰਿਆ ਕਰੋ, ਮੇਰੀ ਗੱਲ ਸੁਣੋ, ਭਗਵੰਤ ਮਾਨ ਦੇ ਦੋ ਚੁਟਕਲੇ ਸੁਣਿਆ ਕਰੋ, ਐਂ ਪਾਰ ਕਰ ਜਾ ਕਰੋ।
ਹਾਂ,
ਬਸ ਉਹੀ ਕੰਮ ਹੈ ਜੀ।
ਹਾਂ, ਬਸ ਕੁਛ ਨਹੀਂ ਕਰਨ ਦੀ ਲੋੜ, ਐ ਉੱਤੋਂ ਨਹੀਂ ਲੰਘ ਜਾ ਕਰੋਗੇ ਉੱਡ ਕੇ ਪਾਣੀ ਦੇ।
ਮਤਲਬ ਪਰਵਾਹ ਹੀ ਛੱਡਤੀ।
ਸਭ ਤੋਂ ਨਾ ਨਾ ਨਾ, ਸਭ ਤੋਂ ਨਿਕੰਮਾ ਬੰਦਾ ਅਸੀਂ ਨਾ, ਅਸੀਂ ਕਾਂਗਰਸੀ ਬੰਦੇ ਆ।
ਅਸੀਂ ਬਹੁਤ ਖੁਸ਼ ਹੋਏ ਤੇ ਵੀ ਚਲੋ ਇਹ ਆਪ ਆ ਗਈ, ਲੋਕਾਂ ਦਾ ਸੁਧਾਰ ਹੋ ਜਾਣਾ,
ਚਲੋ ਬਦਲਾਅ ਆ ਗਿਆ, ਸੁਧਾਰ ਹੋ ਜਾਊਗਾ,
ਚਲੋ ਹਾਂ, ਬਦਲਾਅ ਆਊਗਾ।
ਖੁਸ਼ ਹੋ ਗਏ ਤੇ ਅਸੀਂ।
ਬਦਲਾਅ ਆਊਗਾ ਜੀ।
ਇਹਨਾਂ ਨੇ ਤਾਂ ਛੱਡੋ, ਮੇਰੇ ਤੇ ਕੁਝ ਕਹਿ ਹੋ ਜਾਣਾ, ਇਹਨਾਂ ਦਾ ਬੇੜਾ ਗਰਕ ਕਰਤਾ।
ਬਦਲਾਅ ਤਾਂ ਛੱਡੋ, ਇਹਨਾਂ ਨੇ ਬਹੁਤ ਬੇੜਾ ਕਰ ਭਾਜੀ। ਇਹ ਚੱਕਣ ਨਾਲ ਨਾ ਜੀ ਸਾਡਾ
ਉਹ ਗਲਤ ਸਾਰਿਆਂ ਨੇ ਕੀਤਾ, ਘੱਟ ਕਿਸੇ ਨੇ ਨਹੀਂ ਕੀਤੀ।
ਘੱਟ
ਅਸੀਂ ਭਾਜੀ
ਪਹਿਲਾਂ ਵਾਲਿਆਂ ਨੇ ਵੀ
ਪੰਜਾਬ ਨਾਲ
ਮੈਡਮ ਨੂੰ ਪੁੱਛਿਆ,
ਆਹੀ ਕੀਤਾ।
ਬਾਦਲ ਕਾਂਗਰਸੀਆਂ ਸਭ ਇਹ ਉਹਨਾਂ ਨੂੰ ਛੱਡ ਕੇ ਪਿੱਛੇ ਬਸ।
ਉਹ ਇਹ ਪੁਲਿਸ ਆਈ, ਸੁਣ ਤਾਂ ਲਓ, ਜੇ ਅਸੀਂ ਸ਼ਿਕਾਇਤ ਕਰਦੇ ਤੇ ਉਹ ਸਾਲੇ ਪੁਲਿਸ ਤਾਂ ਭੇਜਦੇ ਤੇ ਮਸ਼ੀਨਾਂ ਭੱਜ ਤਾਂ ਜਾਂਦੀ ਦੀਆਂ।
ਮੈਡਮ ਨੂੰ ਪੁੱਛਿਆ ਪਹਿਲਾਂ। ਅਸੀਂ ਮੈਡਮ ਖੜੀ ਸੀ, ਹਰ ਚੀਜ਼ ਦੀ ਹੈ। ਆਹ ਸਾਡਾ ਮੁੰਡਾ ਛੋਟਾ ਭਾਈ ਕਾਫੀ ਹੈ, ਉਹਨੂੰ ਪੁੱਛਿਆ ਵੀ ਇਹ ਤੁਹਾਡਾ ਪ੍ਰੋਸੈਸ ਕਿਆ ਹੈ?
ਸੁਣੋ, ਇਹ ਪੁਲਿਸ ਖੜਾਵੇ ਐ, ਜੇ ਅਸੀਂ ਆਏ ਕਹਿੰਦੇ ਚੱਕ ਦਿਓ ਅੰਦਰ ਇਹਨੂੰ।
ਆ ਬਦਲਾਅ ਸੁਣ ਲਿਓ ਜੇ, ਆ ਬਦਲਾਅ ਦੱਸਿਆ ਸਰਪੰਚ ਸਾਹਿਬ ਨੇ।
ਜੇ
ਆਹਦੇ ਬਦਲਾਅ ਇਹ ਹੈ ਕਿ ਪਹਿਲਾਂ ਕਮ ਸੇ ਕਮ ਜਦੋਂ ਪਿੰਡ ਰਲ ਕੇ ਇਲਾਕੇ ਦੇ ਲੋਕ ਰਿਪੋਰਟ ਕਰਦੇ, ਪੁਲਿਸ ਆਉਂਦੀ ਸੀ, ਮਸ਼ੀਨਾਂ ਭੱਜ ਜਾਂਦੀਆਂ ਸੀ,
ਅਸੀਂ ਰਾਣੇ ਨੂੰ ਫੋਨ ਮਾਰਨਾ, ਉਹਨੇ ਪੁਲਿਸ ਭੇਜਣੀ, ਮਸ਼ੀਨਾਂ ਭੱਜ ਗਈਆਂ,
ਬੰਦ ਹੋ ਗਿਆ
ਤੇ ਹੁਣ ਆਂਹਦੇ ਉਹ ਵੀ ਨਹੀਂ ਭੱਜਦੀਆਂ।
ਠੀਕ ਹੈ।
ਉਹਦਾ ਖਬਰਾਂ ਦਾ ਵੀ ਅਸਰ
ਹੁਣ
ਇਹ ਹੁਣ ਫੋਨ
ਨਹੀਂ,
ਆਮ ਆਂਦੇ ਨਾਲ
ਕਰੀਏ ਨਾ, ਕਹਿੰਦੇ ਫੋਨ ਕਿਹਨੇ ਕੀਤਾ? ਕਹਿੰਦੇ ਚੱਲ
ਖਬਰਾਂ ਦਾ ਵੀ ਅਸਰ ਨਹੀਂ ਹੋਣਾ।
ਹੁਣ
ਚੱਲ ਅੰਦਰ।
ਪਹਿਲਾਂ ਖਬਰਾਂ ਦਾ
ਜੋ ਜੀ ਤੁਸੀਂ ਚਾਹੁੰਦੇ ਕਿਆ ਹੁਣ ਤੁਸੀਂ ਚਾਹੁੰਦੇ
ਹੁਣ ਪਰਚਾ ਦਿੰਦੇ ਫੋਨ ਕਰਨਾ।
ਤੁਹਾਡੀ ਮੰਗ ਕਿਆ ਹੈ?
ਹਾਂ, ਦੱਸ ਦੱਸ।
ਸਾਡੀ ਮੰਗ ਇਹ ਹੈ ਭਾਜੀ ਵੀ ਕਿਸੇ ਟਾਈਮ ਤਾਂ ਸਾਨੂੰ ਪਾਈਪ ਨਹੀਂ ਪਾਣ ਦਿੱਤੇ ਜਿੱਥੇ ਮਾਈਨਿੰਗ ਹੋਣੀ।
ਤੁਹਾਡੀ ਮੰਗ ਕਿਆ ਹੈ?
ਅੱਜ ਇਹ ਇਲਾਕਾ ਪੂਰਾ ਮਤਲਬ ਉਹਨਾਂ ਨੇ ਪੂਰੀ ਤਿਆਰੀ ਕਰੀ ਵੀ ਸੀ ਜੀ। ਸਵੇਰੇ ਫਾਰਮੈਲਿਟੀ ਦੇਖੋ ਕਿਆ ਕਰੀ, ਇੱਥੇ ਮੈਡਮ ਖੜੇ, ਮੈਡਮ ਕਹਿੰਦੇ ਜੀ ਸਾਰੇ ਸਹਿਮਤ ਹੈ, ਸਾਨੂੰ ਪਤਾ ਕੱਖ ਨਹੀਂ ਕਿਆ ਹੋ ਰਿਹਾ। ਅਸੀਂ ਉਹ ਚੱਲ ਕੇ ਐਸਡੀਐਮ ਮੈਡਮ ਜੀ,
ਮੈਡਮ ਕੌਣ? ਕੀ SDM madam, ਓਕੇ।
SDM madam ਨਾਲ ਮੂਵੀ ਬਣਾ ਰਹੀ ਹੈ।
ਤੇ ਉਹ ਸਾਨੂੰ ਪਤਾ ਕੁਝ ਨਹੀਂ, ਕਹਿੰਦੇ ਜੀ ਇਹਦੇ ਵਿਊ ਲੈ ਲਓ। ਵਿਊ ਤਾਂ ਦਈਏ, ਸਾਨੂੰ ਪਤਾ ਵਾ। ਜਦੋਂ ਪੁੱਛਿਆ ਉਹ ਕਹਿੰਦੇ ਇੱਥੋਂ ਪੁਲ ਬਾਰੇ ਚੱਲ ਰਹੀ ਚਰਚਾ ਵੀ ਪੁਲ ਤੋਂ ਤਾਂ ਕਿਲੋਮੀਟਰ ਨਾ ਥੱਲੇ ਨਾ ਉੱਪਰ ਉਦਾਂ ਹੀ ਨਹੀਂ ਮਾਈਨਿੰਗ ਹੋ ਸਕਦੀ। ਫਿਰ ਵਿੱਚੋਂ ਦੇਖੋ ਸਟਾਫ ਦੇ ਬੰਦੇ ਦੱਸ ਰਹੇ।
ਨਹੀਂ, ਉਹ ਕੋਈ ਮਸ਼ੀਨਾਂ ਜਿਹੜੀਆਂ ਲੈ ਕੇ ਆਏ ਸੀ, ਥੱਲੇ ਕੋਈ ਪਿੱਲਰ ਖੰਭੇ ਖੜੇ ਕਰਨ ਲਈ ਲਏ ਸੀ, ਕਾਹਦੇ ਕੀ ਲਏ?
ਔਰ ਕੁਛ ਨਹੀਂ, ਕੁਛ ਨਹੀਂ, ਉਹ ਰਕਬਾ ਦੇਖ ਲੈ,
ਕੁਝ ਵੀ ਨਹੀਂ ਭਾਜੀ। ਦੇਖੋ
ਲੈ ਕੇ ਆਇਆ ਜੀ ਰਕਬਾ ਦੇ
ਉਹਨਾਂ ਨੇ ਰਕਬਾ ਦੇਖਣਾ ਤੇ ਦਿਆਪੁਰ ਦਾ ਰਕਬਾ ਕਿਹੜਾ ਹੈ,
ਵਿਭਾਗ ਸਾਰੇ ਆਏ ਤੇ ਜੀ,
ਹਾਂ
ਉੱਥੇ ਉਹਨੇ ਝੰਡੀ ਲਾ ਦੇਣੀ।
ਨਹੀਂ ਕਿਹਾ ਉਹਨਾਂ ਨੇ ਇਹ ਸੀ ਕਿ ਅਸੀਂ ਪੁੱਲ ਲਈ ਆਏ ਆ।
ਨਾ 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 ਨਾ, ਉਹ ਤਾਂ ਬਾਅਦ ਚ ਗਿਆ।
ਨਹੀਂ, ਉਹ ਤਾਂ ਬਾਅਦ
ਬਾਅਦ ਚ ਕਿਹਾ ਜੀ ਜਦੋਂ ਇਕੱਠੇ ਹੋ ਗਏ
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਕਿਹਾ ਉਹਨਾਂ ਨੇ ਪੁੱਲ ਲਈ, ਪੁੱਲ ਲਈ ਕਿਹਾ ਉਹਨਾਂ ਨੇ?
ਕਿਹਾ ਜੀ।
ਉਹਨਾਂ ਨੂੰ ਕਹਿਣਾ ਸੀ ਅਸੀਂ ਤਾਂ ਬਾਈਟ ਦਿੰਨੇ ਆ, ਮਾੜੀ ਜੀ ਤੁਸੀਂ ਵੀ ਦੇ ਦਿਓ ਸਾਹਮਣੇ ਖੜ ਕੇ ਕਿ ਅਸੀਂ ਸਿਰਫ ਪੁੱਲ ਲਈ ਆਏ ਆ।
ਬਲਜੀਤ ਨਹੀਂ ਜੀ, ਉਸ ਜਿਸ ਟਾਈਮ ਇਹ ਗੱਲ ਹੋਈ ਫਿਰ ਤਾਂ ਉਹਨਾਂ ਨੇ ਚਾਲੇ ਪਾਤੇ ਜੀ।
ਤੇ ਨਿਕਲ ਗਏ।
ਹਾਂਜੀ,
ਆ ਜ਼ਰਾ ਸੁਣ ਲਿਓ ਜੇ, ਪੁੱਲ ਦਾ ਇਹਨਾਂ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਪੁੱਲ ਲਈ ਆਏ ਆ ਕਹਿ ਕੇ।
ਇੱਕ ਹੋਰ ਬੜੀ ਗੱਲ ਹੈ ਜੀ, ਇਸ਼ਤਿਹਾਰ ਤਾਂ ਪਹਿਲਾਂ ਆ ਜਾਂਦਾ ਹੁੰਦਾ ਪੁਲ ਤੇ, 2 ਸਾਲ ਪਹਿਲਾਂ ਉਹ ਨਹੀਂ ਆਇਆ। ਇਹ ਤਾਂ ਪਹਿਲੇ ਚਰਚਾ ਕਰ ਦਿੰਦੇ ਸੀ ਪੁਲ ਬਣਾਉਣ ਜਾ ਰਹੇ ਆ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਇੱਕ ਮਿੰਟ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਇੱਕ ਗੱਲ ਦਾ ਜਵਾਬ ਦਿਓ।
ਆ ਵੀ ਸੁਣ ਲਓ ਗੱਲ।
ਇੱਥੇ ਪੁਲ ਪਾਤਾ, ਅੱਗੇ ਰੋਡ ਕਿੱਥੇ ਹੈ?
ਸਾਡਾ ਰਸਤੇ ਹੈ ਨਹੀਂ ਭਾਜੀ, ਨਾ ਕੋਈ ਬੱਸ ਨਾ ਟਰੱਕ, ਕੁਝ ਵੀ ਨਹੀਂ ਜਾਣਾ।
ਘਰ ਤੋਂ ਫੇਰ ਟਾੜੇ ਆ, ਘਰ ਟਾੜੇ ਸਾਡੇ
ਅੱਛਾ, ਘਰੇ ਰਾਹ ਹੀ ਹੈ ਨਹੀਂ,
ਰਾਹ ਹੈ ਨਹੀਂ, ਰਾਹ ਦੋ
ਰਾਹ ਹੈ ਨਹੀਂ, ਰਾਹ ਹੈ ਨਹੀਂ।
ਰਾਹ ਤੇ ਬਣੇ,
ਕਰਨ ਦੇ ਪੁਲ
ਇਹਦਾ ਪਿੰਡ ਨੇ ਬਣਾਇਆ ਰਾਹ।
ਇੱਥੇ ਵੀ ਰਸਤਾ ਹੈ ਨਹੀਂ, ਆਹੀ ਰਸਤਾ ਨਹੀਂ,
ਰਾਹ ਤਾਂ ਬੜਾ ਹੀ ਪੁਲ ਬਣਾਉਣ ਨੂੰ ਫਿਰਦੇ।
ਇਹ ਤੁਸੀਂ ਪੁਲ ਨਹੀਂ ਨਹੀਂ, ਤੁਸੀਂ ਪੁਲ ਚਾਹੁੰਦੇ ਨਹੀਂ ਉਦਾਂ ਕਿਆ?
ਇਹ ਕਾਗਜ਼ੀ ਕੋਈ ਰੋਡ ਨਹੀਂ ਹੈਗਾ
ਅਸੀਂ ਚਾਹੁੰਦੇ ਹਾਂ ਜੀ
ਅਸੀਂ ਚਾਹੁੰਦੇ ਆ
ਯਾਰ। ਰੋਡ ਜਿੱਥੇ ਬਣਨਾ ਚਾਹੀਦਾ,
ਜਿੱਥੇ ਭਾਜੀ
ਹਾਂ, ਉਹੀ ਦੱਸੋ ਨਾ ਕਿੱਥੇ ਚਾਹੀਦਾ,
ਕਿੱਥੇ ਚਾਹੀਦਾ?
ਸਾਲ ਬਣਾ ਲਓ ਨਾ
ਕਿੱਥੇ?
ਕਿੱਥੇ ਚਾਹੀਦਾ?
ਜਿੱਥੇ ਵੀ ਹੋ ਜਾਵੇ।
ਵੱਧ ਤੋਂ ਵੱਧ ਨਾਨਕ ਦਾ ਪੁਲ ਬਣੂਗਾ।
ਨਾਨਕਰਾ
ਦੋ ਜਗ੍ਹਾ
ਚਾਰ ਕਰਮ ਤੋਂ ਰੋਡ ਚੱਲਿਆ,
ਉਹ ਯਾਨੀ ਕਿ ਉੱਥੇ ਆਬਾਦੀ ਨਹੀਂ ਹੈ ਕਹਿਣ ਦਾ ਮਤਲਬ ਵਿੱਚ।
ਚਾਰ ਕਰਮ ਦਾ ਰੋਡ ਚੱਲਿਆ ਜੀ, ਉਹ ਪਾਰ ਚਾਰ ਕਰਮ ਦਾ ਰੋਡ ਚਲਾ ਗਿਆ, ਹੋ ਗਿਆ ਜੀ, ਉੱਥੇ ਬਣਨਾ।
ਹਾਂ, ਉੱਥੇ ਬਣੇ ਤੁਹਾਡੇ ਬਾਗ।
ਇਸੇ ਕਰਕੇ ਰਾਣੀ ਨੇ ਰੋਕਿਆ ਦਾ ਇਹ ਪੁਲ, ਪਹਿਲੇ ਲੱਗਿਆ ਤਾਂ ਇੱਥੇ ਬਣਨਾ, ਜਾਂ ਬਣੂਗਾ ਦਘੌੜ ਤੋਂ
ਉਹ ਉਹ ਸਾਹਮਣੇ ਟਾਵਰ ਤੋਂ ਨਾ ਉਹ
ਚਲੋ ਠੀਕ ਆ ਬਾਈ, ਤੁਸੀਂ ਤਿਆਰ ਰਹੋ, ਅਸੀਂ ਤੁਹਾਡੇ ਭਰਾਵੋ ਨਾਲ ਆ, ਠੀਕ ਆ? ਤੁਸੀਂ ਆਪਦਾ ਆਲੇ ਦੁਆਲੇ ਪਿੰਡਾਂ ਨੂੰ ਵੀ, ਲੋਕਾਂ ਨੂੰ ਵੀ ਜਗਾਓ ਵੀ ਭਾਈ ਸਾਰੇ, ਜੇ ਤੁਹਾਡੇ ਇੱਥੇ ਆਹ ਹਾਲਾਤ ਬਣ ਗਏ, ਤੁਹਾਡੇ ਆਹ ਸਾਰੇ ਤਿੰਨ ਚਾਰ ਪਿੰਡ ਇੱਧਰ, ਸਰਪੰਚ ਸਾਹਿਬ, ਜੇ ਤੁਹਾਡੇ ਹਾਲਾਤ ਇੱਥੇ ਆਹ ਬਣਾ ਤੇ ਇਹਨਾਂ ਨੇ ਨਾ ਇੱਥੋਂ ਲੈ ਗਏ ਚੱਕ ਕੇ ਮਾਈਨਿੰਗ ਕਰਕੇ, ਆਹ ਤਿੰਨੇ ਚਾਰੇ ਤੁਹਾਡੇ ਪਿੰਡ ਇਹ ਹੜਨਗੇ, ਤੁਹਾਡੇ ਪਿੰਡ ਸਾਰੇ ਹੜਨਗੇ। ਇਹਨਾਂ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਜਿੱਦੇ ਇਹ ਕਰਨ ਆਏ, ਇੱਥੇ ਬੁਲਾਓ ਲੋਕਾਂ ਨੂੰ, ਤੁਹਾਡੇ ਨਾਲ ਖੜੇ ਆ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਵੀ ਗੱਲ ਹੋਵੇ।
ਕਰੀ ਹੋਏ ਇਕੱਠੇ ਬੰਦੇ ਸਾਰੇ।
ਆ ਸਾਰਾ ਜਿਹਾ ਵਿਖਾ ਦੇ ਸਾਰਾ ਪਾਸਾ ਸਾਰਾ।
ਬਾਬਾ। ਸਾਰੇ ਲੋਕ
ਤੁਰਦੇ ਹੋਇਆਂ ਨੂੰ ਬਾਅਦ ਚੋਂ ਸ਼ਾਟ ਰਹਿ ਜਦੋਂ ਅਸੀਂ ਜਾਂਦੇ ਹਾਂ, ਵਿਖਾ ਦਿਓ ਸਾਰਾ, ਤਾਂ ਜੋ ਪੰਜਾਬ ਨੂੰ ਤੇ ਸਾਰੇ ਪੰਜਾਬੀਆਂ ਨੂੰ ਪਤਾ ਲੱਗੇ ਕੀ ਹੋ ਰਿਹਾ।
ਸਾਰਾ ਇਲਾਕਾ ਤੁਹਾਡੇ ਨਾਲ ਖੜੂਗਾ। ਚੱਲੀਏ ਜੀ, ਚੱਲੀਏ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ, ਫੋਟੋ ਕਰਨੀ।
ਹਾਂ ਹਾਂ।
ਆ ਜਾਓ, ਆ ਜਾਓ, ਚੱਲ ਬਸ ਕਰੋ।
ਭਜਨ ਸਿੰਘ, ਕੀ ਹਾਲ ਚਾਲ ਹੈ?